ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ, ਕਿੱਥੋਂ ਦਾ ਰਹਿਣ ਵਾਲੇ ਹੋ?
ਮੈਂ ਨਸੀਰਾ ਖਿਲਚੀਆਂ ਦਾ ਰਹਿਣ ਵਾਲਾ ਜੀ। ਮੇਰੇ ਚਾਚਾ ਜੀ ਨੇ ਜੀ।
ਹਾਂਜੀ, ਕੀ ਚਾਚਾ ਜੀ ਦਾ?
ਹਾਂਜੀ।
ਤੇ ਕਿਸ ਤਰ੍ਹਾਂ ਇਹ ਹਾਦਸਾ ਹੋਇਆ ਜੀ?
ਇਹ ਹਾਦਸਾ ਜੀ ਅਮਨਦੀਪ ਹਸਪੀਟਲ ਜਿਹੜਾ ਬਣਿਆ ਜੀ ਡੈਂਟਲ ਕਾਲਜ ਦੇ ਵਿੱਚ, ਉੱਥੋਂ ਦਵਾਈ ਲੈ ਕੇ ਤੇ ਫੁੱਟਪਾਥ 'ਤੇ ਨਾਲ ਨਾਲ ਜਾ ਰਹੇ ਸੀ ਅਤੇ ਪਿੱਛੋਂ ਗੱਡੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ।
ਹੂੰ ਹੂੰ। ਹੂੰ
ਉਹਨਾਂ ਗੱਡੀ ਦੀ ਪਿੱਛੋਂ ਮੋਟਰਸਾਈਕਲ ਦੇ ਵਿੱਚ ਮਾਰੀ ਅਤੇ ਜਿਹਦੇ ਨਾਲ ਵੀ ਕਾਫੀ ਜ਼ਿਆਦੀਆਂ ਚਾਚੀ ਜੀ ਨੂੰ ਸੱਟਾਂ ਲੱਗੀਆਂ ਨੇ।
ਹੂੰ।
ਉਹ ਜਰੀਏ ਇਲਾਜ ਅੰਮ੍ਰਿਤਸਰ ਸਾਹਿਬ ਅਮਨਦੀਪ ਹੋਸਪਿਟਲ 'ਚ ਨੇ, ਪ੍ਰਾਈਵੇਟ ਹੋਸਪਿਟਲ 'ਚ।
ਬਾਕੀ ਆ ਪ੍ਰਾਈਵੇਟ
ਚਾਚਾ ਜੀ ਦੀ ਮੌਕੇ 'ਤੇ ਡੈਥ ਹੋ ਗਈ ਅਤੇ ਕੋਈ ਕਰੀਬੀ ਸਾਡੇ ਉੱਥੇ ਪਿੰਡ ਦੇ ਸੀ ਜਿਨ੍ਹਾਂ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਵੀ ਬਘੇਲ ਸਿੰਘ ਦਾ ਐਕਸੀਡੈਂਟ ਹੋ ਗਿਆ ਅਤੇ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ। ਸਾਡੇ ਪਹੁੰਚਦਿਆਂ ਤੱਕ ਡੈਥ ਹੋ ਚੁੱਕੀ ਸੀ।
ਹੁਣ ਕਾਰਵਾਈ ਦੀ ਮੰਗ ਵੀ ਉਹ ਡਰਾਈਵਰ ਤੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਵੀ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ, ਕਿੱਥੋਂ ਦਾ ਰਹਿਣ ਵਾਲੇ ਹੋ?
ਮੇਰਾ ਪਿੰਡ ਮਹਿਮਾ ਜੀ, ਆਲਬਾਦ, ਫਿਰੋਜ਼ਪੁਰ ਸ਼ਹਿਰ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੰਦਾ ਹੋਇਆ ਤੇ ਕਿੰਨੀ ਉਮਰ ਸੀ?
ਇਹ ਮੇਰੀ ਭੂਆ ਜੀ ਦਾ ਬੇਟਾ ਜੀ ਤੇ ਉਹਨਾਂ ਦੀ ਨੂੰਹ ਸੀ ਨਾਲ। ਦਵਾਈ ਲੈ ਕੇ ਅਮਨਦੀਪ ਹਸਪੀਟਲ ਤੋਂ ਨਿਕਲੇ ਸੀ ਤੇ ਪਿੰਡ ਨੂੰ ਜਾ ਰਹੇ ਸੀ ਗੁਰਦੁਆਰਾ ਸਾਹਿਬ ਅਜੀਤਪੁਰ ਸਾਹਿਬ ਮੱਥਾ ਟੇਕਣ ਵਾਸਤੇ।
ਹੂੰ ਹੂੰ।
ਤੇ ਜਦੋਂ ਅੱਗੋਂ ਨਿਕਲੇ ਤੇ ਗੱਡੀ ਤੇਜ਼ ਰਫ਼ਤਾਰ ਨਾਲ ਇਹਨਾਂ ਦੀ ਜਿਹੜੀ ਆਪਦੇ ਹੱਥ ਜਾ ਰਹੀ ਸੀ ਤੇ ਉਹ ਗੱਡੀ ਮਗਰੋਂ ਵੱਜੀ ਹੈ ਜੀ ਤੇ ਉਹਨੇ ਸਾਡੇ ਜਿਹੜਾ ਭੂਆ ਜੀ ਦੇ ਹਾਂਜੀ, ਮੋਟਰਸਾਈਕਲ ਤੇ ਸਵਾਰ ਸੀ।
ਇਹ ਮੋਟਰਸਾਈਕਲ ਤੇ ਸਵਾਰ ਸੀਗੇ? ਘਰ ਵਾਲੀ ਨਾਲ ਸੀ?
ਹਾਂਜੀ।
ਅੱਛਾ, ਪਿੱਛੋਂ ਦੀ ਮਾਰਿਆ ਗੱਡੀ ਨੇ?
ਹਾਂਜੀ।
ਗੱਡੀ ਉੱਤੇ ਚੜ੍ਹਾਤੀ ਮੋਟਰਸਾਈਕਲ।
ਹੂੰ, ਮੌਕੇ ਤੇ ਮੌਤ ਹੋ
ਮੌਕੇ 'ਤੇ ਮੌਤ ਹੋ ਗਈ ਤੇ ਦੂਜੀ ਸਾਡੀ ਜਿਹੜੀ ਬੀਬੀ ਉਹ ਜੇਰੇ ਇਲਾਜ ਹੈ ਜੀ ਅੰਮ੍ਰਿਤਸਰ ਦੇ।
ਹੂੰ। ਜ਼ਖਮੀ ਹੋ ਗਈ?
ਹਾਂਜੀ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਜੀ।
ਹੁਣ ਕੀ ਮੰਗ ਹੈ ਕਾਰਵਾਈ ਦੀ?
ਬਸ ਕਾਰਵਾਈ, ਕਾਨੂੰਨੀ ਕਾਰਵਾਈ ਸਰਕਾਰ ਜਿਹੜੀ ਕਰੇ ਜੀ ਬੰਦ ਜਿਹੜੀ ਸਖਤੀ ਜੋ ਵੀ ਬਣਦੀ ਸਾਰੀ ਕਾਨੂੰਨੀ ਕਾਰਵਾਈ ਕਰੇ ਸਰਕਾਰ ਜੀ।
ਸਖਤ ਕਾਰਵਾਈ ਕਰੇ ਉਹਨਾਂ ਦੇ ਲੋਕਾਂ ਤੇ।
ਐਕਸੀਡੈਂਟ ਹੋਇਆ, ਕਿੱਥੇ ਹੋਇਆ ਜੀ?
ਇਹ ਜੀ ਅਮਨਦੀਪ ਹਸਪੀਟਲ ਤੋਂ ਇਹ ਜਿਹੜਾ ਮਰਨ ਵਾਲਾ ਬਘੇਲ ਸਿੰਘ ਹੈ, ਸਨ of Gurlal Singh, ਵਾਸੀ ਨਸੀਰਾ ਖਿਲਚੀਆਂ ਦਾ, ਉੱਥੋਂ ਦਵਾਈ ਵਗੈਰਾ ਲੈ ਕੇ ਤੇ ਗੁਰਦੁਆਰਾ ਸਾਹਿਬ ਜਾ ਰਹੇ ਸੀ ਪਰੇ ਬਜੀਦਪੁਰ ਮੱਥਾ ਟੇਕਣ ਵਾਸਤੇ।
ਹੂੰ।
ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਪਿੱਛੋਂ ਕਾਰ ਆਈ ਸਵਿਫਟ, ਉਹਦੀ ਟੱਕਰ ਵੱਜੀ। ਟੱਕਰ ਵੱਜਣ ਦੇ ਨਾਲ ਇਹ ਮੋਟਰਸਾਈਕਲ ਤੋਂ ਦੋਨੋਂ ਹੀ, ਇਹਦੀ ਵਾਈਫ ਕੁਲਜੀਤ ਕੌਰ ਵੀ ਨਾਲ ਸੀ, ਉਹ ਦੋਨੋਂ ਮੋਟਰਸਾਈਕਲ ਤੋਂ ਡਿੱਗਣ ਕਰਕੇ ਜਿਹੜਾ ਬਘੇਲ ਸਿੰਘ ਉਹਦੇ ਜ਼ਿਆਦਾ ਸੱਟਾਂ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ। ਹਸਪੀਟਲ ਅਮਨਦੀਪ ਪਤਾ ਲੱਗਿਆ ਸੀ, ਉੱਥੋਂ ਰੁੱਕਾ ਆਉਣ 'ਤੇ ਫਿਰ ਅਸੀਂ ਕਾਰਵਾਈ ਕੀਤੀ ਹੈ। ਜਿਹੜੀ ਉਹਦੀ ਵਾਈਫ ਕੁਲਜੀਤ ਕੌਰ ਆ, ਉਹ ਅੰਮ੍ਰਿਤਸਰ ਦਾਖਲ ਹੈ। ਹਾਂਜੀ, ਉਹਦੇ ਜਿਹੜਾ ਇਹਦੀ ਡੈਥ ਹੋਈ ਹੈ, ਐਕਸੀਡੈਂਟ ਹੋਣ ਸੰਬੰਧੀ ਜਿਹੜਾ ਮੁਕੱਦਮਾ ਦਰਜ ਕਰਤਾ, ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ। ਪੋਸਟਮਾਰਟਮ ਹੋਣ ਕਰਨ ਤੋਂ ਬਾਅਦ ਡੈੱਡ ਬੋਡੀ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਤੇ ਗੱਡੀ ਚਾਲਕ ਫੜਿਆ ਗਿਆ ਜੀ?
ਹਾਂਜੀ, ਗੱਡੀ ਚਾਲਕ ਫੜਿਆ ਜੀ ਕੱਲ੍ਹ।
ਅਗਲੀ ਕਾਰਵਾਈ ਕੀਤੀ ਜਾਵੇ?
ਹਾਂਜੀ, ਕਾਰਵਾਈ ਕੀਤੀ ਜਾ ਰਹੀ ਹੈ।